ਕੁਝ ਘਰੇਲੂ ਨੁਕਤੇ। ਨੰਬਰ 1, ਰੋਟੀ ਦੁੱਧ ਵਿੱਚ ਭਿਉਂ ਕੇ ਖਾਣ ਨਾਲ ਕਈ ਬਿਮਾਰੀਆਂ ਠੀਕ ਹੁੰਦੀਆਂ ਹਨ। ਨੰਬਰ 2, ਰਾਤ ਨੂੰ ਸੌਣ ਸਮੇਂ ਆਪਣਾ ਸਿਰ ਢੱਕ ਕੇ ਸੌਵੋ। ਅਜਿਹਾ ਕਰਨ ਨਾਲ ਸਿਰ ਵਿੱਚ ਖੂਨ ਦਾ ਪ੍ਰਵਾਹ ਵੱਧਦਾ ਹੈ, ਜੋ ਸਾਡੇ ਸਰੀਰ ਨੂੰ ਤਾਕਤ ਦਿੰਦਾ ਹੈ ਅਤੇ ਇਸ ਨਾਲ ਵਾਲ ਵੀ ਕਾਲੇ ਰਹਿੰਦੇ ਹਨ। ਨੰਬਰ 3, ਜਦੋਂ ਵੀ ਤੁਸੀਂ ਸੁਰਮਾ ਪਾਓ, ਇਸ ਨੂੰ ਪਾਉਣ ਤੋਂ ਪਹਿਲਾਂ ਅੱਖਾਂ ਨੂੰ ਤੇਜ਼ੀ ਨਾਲ ਚਮਕਾਓ, ਤੁਹਾਡੀ ਨਜ਼ਰ ਤੇਜ਼ ਹੋ ਜਾਏਗੀ। ਨੰਬਰ 4, ਦੁਪਹਿਰ ਦੇ ਖਾਣੇ ਵਿੱਚ ਸਲਾਦ ਦੀ ਵਰਤੋਂ ਵੱਧ ਕਰਨੀ ਚਾਹੀਦੀ ਹੈ। ਨੰਬਰ 5, ਦੇਸੀ ਘਿਓ ਵਰਤਣ ਦੇ ਨਾਲ ਤੁਹਾਡਾ ਸਰੀਰ ਮਜ਼ਬੂਤ ਅਤੇ ਤਾਕਤਵਰ ਬਣਦਾ ਹੈ। ਨੰਬਰ 6, ਸੁੱਕਿਆ ਹੋਇਆ ਪੁਦੀਨਾ ਰਗੜ ਕੇ ਸਰੀਰ ਉੱਤੇ ਲਾਉਣ ਦੇ ਨਾਲ ਦਾਗ ਧੱਬੇ ਸਰੀਰ ਉੱਤੇ ਜਿਹੜੇ ਹੁੰਦੇ ਨੇ, ਉਹ ਦੂਰ ਹੋ ਜਾਂਦੇ ਨੇ। ਨੰਬਰ 7, ਸਫੈਦ ਪਿਆਜ਼ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਨੇ। ਨੰਬਰ 8, ਸਵੇਰੇ ਨਾਸ਼ਤੇ ਤੋਂ ਬਾਅਦ ਅੰਜੀਰ ਖਾਣ ਨਾਲ ਲਕੋਰੀਆ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 9, ਜੇਕਰ ਤੁਸੀਂ ਅਲਮੀਨੀਅਮ ਦੇ ਬਰਤਨ ਵਿੱਚ ਖਾਣਾ ਬਣਾਉਂਦੇ ਹੋ ਤਾਂ ਖਾਣਾ ਪਕਾਉਂਦੇ ਸਮੇਂ ਕਦੇ ਵੀ ਉਸ ਵਿੱਚ ਨਿੰਬੂ ਦਾ ਰਸ ਨਾ ਪਾਓ। ਨੰਬਰ 10, ਰੋਜ਼ਾਨਾ ਭੋਜਨ ਨਾਲ ਖੀਰਾ ਖਾਣ ਨਾਲ ਕਈ ਬਿਮਾਰੀਆਂ ਤੋਂ ਬਚਾਅ ਰਹਿੰਦਾ ਹੈ ਅਤੇ ਕਬਜ਼ ਵੀ ਨਹੀਂ ਹੁੰਦੀ। ਨੰਬਰ 11, ਜੇ ਕਿਸੇ ਵਿਅਕਤੀ ਵਿੱਚ ਖੂਨ ਦੀ ਕਮੀ ਹੈ ਤਾਂ ਉਸ ਨੂੰ ਬੈਂਗਣ ਨਹੀਂ ਖਾਣਾ ਚਾਹੀਦਾ। ਨੰਬਰ 12, ਉਬਲੇ ਹੋਏ ਆਲੂ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ, ਪਰ ਰਾਤ ਨੂੰ ਉਬਲੇ ਹੋਏ ਆਲੂ ਕਦੇ ਵੀ ਨਹੀਂ ਖਾਣੇ ਚਾਹੀਦੇ। ਧੰਨਵਾਦ ਜੀ।